ਹਾਂਜੀ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਮਲੂਕਪੁਰ, ਜ਼ਿਲ੍ਹਾ ਅਬੋਹਰ। ਇੱਥੇ ਜੀ ਪੁਰਾਣੇ ਰਾਜਿਆਂ ਦਾ ਮਹਿਲ ਹੈ। ਇੱਥੇ ਜੰਗਾਂ ਹੁੰਦੀਆਂ ਸੀਗੀਆਂ ਜ਼ਮੀਨ ਪਿੱਛੇ, ਤੇ ਹੁਣ ਪੂਰਾ ਦਾ ਪੂਰਾ ਖੰਡਰ ਹੋ ਚੁੱਕਿਆ ਹੈ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤੇ ਪੂਰਾ ਪੂਰਾ ਵੀਡੀਓ ਵਿੱਚ ਜ਼ਰੂਰ ਦੇਖਿਓ। ਇਹ ਦੁਕਾਨ ਦਾ ਬਿਲਕੁਲ ਖੰਡਰ ਹੈ। ਇੱਥੇ ਦਰਵਾਜ਼ਾ ਹੈ ਜੀ ਬਹੁਤ ਵੱਡਾ। ਤੇ ਇੱਧਰ ਦਰਖਤ ਉੱਗ ਰੱਖੇ ਹੈ ਤੇ ਲੋਕਾਂ ਨੇ ਸਮਾਨ ਸਮੂਨ, ਕੰਧਾਂ ਕੁੰਧਾਂ ਢਹਿ ਗਈਆਂ, ਇੱਟਾਂ ਲੋਕ ਚੱਕ ਕੇ ਲੈ ਗਏ। ਆਹ ਦੇਖੋ, ਪੂਰਾ ਦਾ ਪੂਰਾ ਖੰਡਰ ਹੋ ਚੁੱਕਿਆ ਹੈ। ਦੇਖੋ ਜੀ, ਤੁਸੀਂ ਦੇਖ ਸਕਦੇ ਆ ਕਿੰਨਾ ਸਾਰਾ ਸਮਾਨ ਆ। ਕੁੱਤਾ, ਹੱਡਾ ਰੋੜੀ ਵਾਲਾ ਕੁੱਤਾ ਹੱਡੀ ਹੱਡੀ ਖਾ ਰਿਹਾ। ਉਹ ਸਾਹਮਣੇ ਉੱਥੇ ਸਿਪਾਹੀਆਂ ਦਾ ਇਲਾਕਾ ਜੀ, ਇੱਥੇ ਸਿਪਾਹੀ ਰਹਿੰਦੇ ਸੀ। ਇੱਕ ਕਮਰਾ ਬਚਿਆ ਇੱਥੇ ਸਿਪਾਹੀਆਂ ਦਾ, ਜਿਹੜਾ ਕੰਨੀ ਜਿਹੀ ਤੇ ਰਹਿ ਗਿਆ। ਬਾਕੀ ਥਾਂ ਥਾਂ ਤੇ ਪੇੜ ਪੌਦੇ ਉੱਗ ਰੱਖੇ ਆ। ਇੱਧਰ ਟੋਏ, ਲੋਕ ਇੱਟਾਂ ਉੱਟਾਂ ਚੱਕੀਆਂ ਗਈਆਂ ਇੱਥੋਂ। ਸਿਰਫ ਡਲੇ ਗੰਦ ਪਹਿਲਾਂ ਇੱਥੇ ਹੈਗਾ।
ਹੱਡੀਆਂ ਵੀ ਹੈਗੀਆਂ ਪਰਲੇ ਪਾਸੇ, ਦੇਖੋ ਉੱਥੇ ਹੱਡੀਆਂ।
ਜੀ ਅੱਗੇ ਦਿਖਾਉਂਦੇ ਹਾਂ ਤੁਹਾਨੂੰ, ਬਣੇ ਰਹੀਓ ਵੀਡੀਓ ਦੇ ਨਾਲ। ਇੱਥੇ ਸੱਪ ਸਲੂਤੀ ਦਾ ਡੇਰਾ ਬਣ ਚੁੱਕਿਆ ਇਹ ਇਸ ਟਾਈਮ। ਇਹ ਮਹਿਲ ਸੀਗਾ ਪੂਰਾ ਦਾ ਪੂਰਾ, ਹੁਣ ਪੂਰਾ ਦਾ ਪੂਰਾ ਖੰਡਰ ਹੋ ਗਿਆ। ਜਗ੍ਹਾ ਬਹੁਤ ਹੈ ਜੀ ਇਹ। ਮੈਂ ਦੇਖ ਸਕਦੇ ਜੀ ਬਹੁਤ ਅੱਗੇ ਤੱਕ ਇੱਥੇ ਹੁਣ ਛੱਪੜ ਪੱਟ ਦਿੱਤਾ ਗਿਆ। ਅੱਗੇ ਹੋਰ ਤੋਂ ਤੱਕ ਇਹ ਮਹਿਲ ਹੁੰਦਾ ਸੀਗਾ। ਤਾਂ ਹੀ ਚਲੋ ਤੁਹਾਨੂੰ ਹੁਣ ਗੇਟ ਦਿਖਾਉਣੇ ਆ। ਗੇਟਾਂ ਤੇ ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਹੈ। ਏਡੇ ਏਡੇ ਚੰਗੇ ਚੰਗੇ ਦਰਵਾਜ਼ੇ ਹੁੰਦੇ ਸੀ ਪਹਿਲਾਂ ਦੇ, ਹੱਥਾਂ ਦੀਆਂ ਕਲਾਕਾਰੀਆਂ ਕੀਤੀਆਂ ਹੋਈਆਂ। ਇੱਥੇ ਪਹਿਲਾਂ ਸਿਪਾਹੀ ਖੜ੍ਹਦੇ ਰਹਿੰਦੇ ਸੀਗੇ। ਪੂਰਾ ਦਾ ਪੂਰਾ ਰਾਜੇ ਦਾ ਮਹਿਲ ਹੈ ਇਹ। ਇੱਧਰ ਹੱਥਾਂ ਦੀਆਂ ਕਲਾਕਾਰੀਆਂ, ਗੇਟ ਦੇਖੋ ਪੂਰੇ ਕਿੱਡੇ ਤਕੜੇ, ਜਿਹੜੇ ਹਜੇ ਵੀ ਇਹਨਾਂ ਨੂੰ ਸਿਉਂਕ ਘੱਟ ਹੀ ਪਈ ਆ। ਦੇਖੋ ਆਹ ਚਿੜੀਆਂ ਦੀ ਵੇਖ ਕਿੰਨੀ ਸੋਹਣੀ ਕਲਾਕਾਰੀ ਕੀਤੀ ਪਈ ਹੈ ਜੀ। ਗੇਟ ਹਜੇ ਵੀ ਇੰਨੇ ਪੂਰੇ ਤਕੜੇ ਪਏ ਆ, ਇੰਨੀ ਤਕੜੀ ਲੱਕੜ ਹੁੰਦੀ ਸੀ ਪਹਿਲਾਂ ਦੀ। ਇਹ ਜੰਗਾਂ ਤੋਂ ਬਾਅਦ ਇਹ ਥਾਂ ਪੂਰਾ ਦਾ ਪੂਰਾ ਵੀਰਾਨ ਖੰਡਰ ਬਣ ਗਿਆ। ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਜੀ, ਧੰਨਵਾਦ।
ਇੱਕ ਹੋਰ ਵੀ ਗੇਟ ਹੈਗਾ।
ਇੱਕ ਹੋਰ ਗੇਟ ਹੈਗਾ ਜੀ, ਉਹ ਵੀ ਦਿਖਾ ਦਿੰਦੇ ਤੁਹਾਨੂੰ। ਇੱਧਰ ਲੋਕਾਂ ਨੇ ਨਰਮੇ ਰੱਖਣ ਲਈ ਸ਼ੈੱਡ ਬਣਾ ਰੱਖੇ ਹੈਗੇ।
ਪਰ ਇਹ ਥਾਂ ਤਾਂ ਸੀਗਾ ਰਾਜਿਆਂ ਦੀ।
ਇਹ ਥਾਂ ਵੀ ਪੂਰਾ ਦਾ ਪੂਰਾ ਰਾਜਿਆਂ ਦਾ ਹੀ ਹੈ। ਲੋਕਾਂ ਨੇ ਨਰਮੇ ਰੱਖਣ ਲਈ ਸ਼ੈੱਡ ਬਣਾਏ ਆ। ਇੱਕ ਗੇਟ ਇਹਨਾਂ ਦਾ ਆ ਰਿਹਾ ਜੀ, ਇਹ ਦੇਖੋ, ਇਹ ਗੇਟ ਬੰਦ ਪਿਆ ਹੈਗਾ। ਕਿੰਨਾ ਸੋਹਣੇ ਸੋਹਣੇ ਗੇਟ ਦੀਆਂ ਕਲਾਕ੍ਰਿਤੀਆਂ ਕੀਤੀਆਂ ਪਈਆਂ।
ਕਲੀਆਂ ਦੇਖੋ ਕੀਤੀਆਂ ਹੋਈਆਂ ਤਾਂ ਤੇ ਕਲੀਆਂ।
ਦੇਖੋ ਜੀ, ਕਿੰਨੇ ਸੋਹਣੀ ਕਲਾ ਕੀਤੀ ਪਈ ਹੈ।
ਦਿੱਤੀਆਂ। ਇੱਥੇ ਗਣੇਸ਼ ਜੀ ਦੀ ਫੋਟੋ ਆਈ ਹੋਈ ਹੈ ਜੀ। ਕਿੰਨੀਆਂ ਸੋਹਣੀਆਂ ਪਹਿਲਾਂ ਦੀਆਂ ਕਲਾਕ੍ਰਿਤੀਆਂ ਹੁੰਦੀਆਂ ਸੀ, ਅੱਜ ਕੱਲ੍ਹ ਇਹੋ ਜਿਹੀਆਂ ਦੇਖਣ ਨੂੰ ਨਹੀਂ ਮਿਲਦੀਆਂ। ਅੱਜ ਕੱਲ੍ਹ ਮਸ਼ੀਨੀ ਮੇਡ ਚੀਜ਼ਾਂ ਮਿਲਦੀਆਂ।
ਕਿੱਡੇ ਸੋਹਣੇ ਬਣਾਏ ਨਾ।
ਆਹ ਦੇਖੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।